ਸਟਾਪ ਵਾਕਰ, ਚੈਨਾਂ ਵਗੈਰਾ ਸਾਰੀਆਂ ਨਵੀਆਂ ਜੀ। ਪੇਟੀ ਬੰਦ ਇੰਜਣ ਆ, ਡਿਸਕ ਬ੍ਰੇਕਾਂ ਦੇ ਵਿੱਚ ਆ, ਵੱਡਾ ਗੇਅਰ ਆ। ਦੋ ਹਜ਼ਾਰ ਸੱਤ ਮਾਡਲ ਹੈ, ਪ੍ਰੀਤ ਮਸ਼ੀਨ ਵਿਕਾਊ ਆ ਜੀ। ਪੰਜ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਅੱਸੀ ਪੈਸੇ ਟਾਇਰ ਆ, ਅੱਸੀ ਪਚਾਸੀ ਪੈਸੇ ਟਾਇਰ ਤੇ ਅੱਸੀ ਪੈਸੇ ਦਾ ਰੰਗ ਨਾਲ ਦਾ ਓਰੀਜਨਲ ਪਿਆ ਜੀ। ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਸੋਹਣੀ ਸੁਨੱਖੀ ਮਸ਼ੀਨ ਪ੍ਰੀਤ, ਇਹ ਜੀਰੇ ਦੇ ਵਿੱਚ ਵਿਕਾਊ ਆ ਜੀ। ਗੁਰਜੰਟ ਸਿੰਘ ਸਰਪੰਚ ਆ ਵੀਰ, ਉਸ ਦੇ ਘਰ ਇਹ ਮਸ਼ੀਨ ਅੱਸੀ ਪਚਾਸੀ ਪੈਸੇ ਟਾਇਰਾਂ ਦੇ ਵਿੱਚ, ਪੇਟੀ ਬੰਦ ਇੰਜਣ ਦੇ ਨਾਲ, ਪੂਰੀ ਸੋਹਣੀ ਸੁਨੱਖੀ ਮਸ਼ੀਨ ਵਿਕਾਊ ਆ ਜੀ। ਸਟਾਹ ਵਾਕਰ ਵਗੈਰਾ, ਸ਼ੀਪਾਂ ਨਵੀਆਂ, ਚੈਨਾਂ ਵਗੈਰਾ ਸਾਰੀਆਂ ਓਕੇ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਆ, ਪੇਟੀ ਬੰਦ ਇੰਜਣ ਦੇ ਨਾਲ ਵਿਕਾਊ ਆ ਜੀ। ਸੋਹਣੀ ਸੁਨੱਖੀ ਮਸ਼ੀਨ, ਸਾਰਾ ਰੰਗ ਅੱਸੀ ਪੈਸੇ ਓਰੀਜਨਲ ਪਿਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਧਰਮੂਪੁਰਾ ਪਿੰਡ, ਸੀਤਾਪੁਰ ਜ਼ਿਲ੍ਹਾ, ਯੂਪੀ ਦੇ ਵਿੱਚ ਇਹ ਸਟੈਂਡਰਡ ਮਸ਼ੀਨ ਵਿਕਾਊ ਆ ਜੀ। ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਮਗਰਲੇ ਟਾਇਰ ਨਾਲ ਦਿੱਤੇ ਜਾਣਗੇ, ਟਰੈਕਟਰ ਨਹੀਂ ਦਿੱਤਾ ਜਾਏਗਾ ਨਾਲ। ਜਿਹੜੀ ਇਹਦੀ ਡਿਮਾਂਡ ਆ ਜੀ, ਉਹ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ ਸਟੈਂਡਰਡ ਮਸ਼ੀਨ ਖਰੀਦਣ ਦੇ ਲਈ। ਯੂਪੀ ਦੇ ਵਿੱਚ ਸੀਤਾਪੁਰ ਜ਼ਿਲ੍ਹੇ ਦੇ ਵਿੱਚ ਮਸ਼ੀਨ ਵਿਕਾਊ। ਚੈਨਾਂ ਵਗੈਰਾ ਸਾਰੀਆਂ ਓਕੇ ਆ ਜੀ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਦੋ ਹਜ਼ਾਰ ਇੱਕੀ ਮਾਡਲ ਸਟੈਂਡਰਡ ਮਸ਼ੀਨ ਵਿਕਾਊ ਯੂਪੀ ਦੇ। ਤੁਸੀਂ ਵੀਡੀਓ ਰਾਹੀਂ ਦੇਖ ਸਕਦੇ ਆ ਜੀ, ਚੱਲਦੀ ਸਟੈਂਡਰਡ ਸੁਪਰੀਮ ਛੋਟੀ ਮਸ਼ੀਨ ਟਰੈਕਟਰ ਤੋਂ ਬਿਨਾਂ ਦਿੱਤੀ ਜਾਏਗੀ। ਸੀਤਾਪੁਰ ਜ਼ਿਲ੍ਹਾ, ਧਰਮੂਪੁਰਾ ਪਿੰਡ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਦੋ ਹਜ਼ਾਰ ਇੱਕੀ ਮਾਡਲ ਸਟੈਂਡਰਡ ਯੂਪੀ ਦੇ ਵਿੱਚ ਵਿਕਾਊ ਆ ਜੀ, ਕਰੋ ਕੰਟੈਕਟ। ਨਾਲ ਦੇ ਚਾਲੀ ਕੁ ਪੈਸੇ ਟਾਇਰ ਆ ਜੀ। ਇਹ ਦੋ ਹਜ਼ਾਰ ਗਿਆਰਾਂ ਮਾਡਲ, ਪੇਟੀ ਬੰਦ ਇੰਜਣ ਦੇ ਨਾਲ, ਸਾਬੋ ਕੀ ਤਲਵੰਡੀ ਬਠਿੰਡੇ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਸਾਬੋ ਕੀ ਤਲਵੰਡੀ ਦੇ ਵਿੱਚ ਪੇਟੀ ਬੰਦ ਇੰਜਣ ਦੇ ਨਾਲ, ਨਾਲ ਦੀ ਚਾਲੀ ਪੈਸੇ ਟਾਇਰ ਆ ਜੀ, ਪੇਟੀ ਬੰਦ ਇੰਜਣ ਆ ਜੀ। ਇਹ ਟੂਲ ਕਿੱਟ ਨਾਲ ਮਿਲ ਜੂ ਜੀ, ਟੂਲ ਕਿੱਟ ਨਾਲ ਮਿਲੂਗੀ। ਪੇਟੀ ਬੰਦ ਇੰਜਣ, ਦੋ ਹਜ਼ਾਰ ਗਿਆਰਾਂ ਮਾਡਲ ਕਰਤਾਰ ਮਸ਼ੀਨ, ਦੋ ਹਜ਼ਾਰ ਗਿਆਰਾਂ ਮਾਡਲ ਕਰਤਾਰ ਮਸ਼ੀਨ, ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ। ਮਾਣ ਤਾਣ ਹੋ ਜੂ ਜੀ ਸੱਤ ਪੰਤਾਲੀ ਦੇ ਵਿੱਚ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ। ਤਿੰਨ ਵਿਸ਼ਾਲਾਂ ਇਕੱਠੀਆਂ ਇੱਕੋ ਘਰੇ ਵਿਕਾਊ ਆ ਜੀ। ਆਜੋ ਕਰਦੇ ਹਾਂ ਤੁਹਾਡੇ ਨਾਲ ਡਿਟੇਲ ਸਾਂਝੀ। ਇੱਕੀ ਮਾਡਲ ਜੀ, ਉਹ ਵੀਹ ਲੱਖ ਰੁਪਏ ਡਿਮਾਂਡ ਦੇ ਉੱਤੇ। ਜਿਹੜੀ ਬਾਈ ਮਾਡਲ ਆ ਜੀ, ਉਹ ਬਾਈ ਲੱਖ ਰੁਪਏ ਡਿਮਾਂਡ ਦੇ ਉੱਤੇ। ਜਿਹੜੀ ਤੇਈ ਆ ਜੀ, ਉਹ ਤੇਈ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਜਾਣਗੇ।
ਤੇਈ ਮਾਡਲ
ਸਾਢੇ ਤੇਈ ਲੱਖ ਰੁਪਏ ਦੀ ਡਿਮਾਂਡ ਆ ਤੇਈ ਮਾਡਲ ਦੀ। ਤਿੰਨੇ ਪੇਟੀ ਬੰਦ ਇੰਜਣ ਦੇ ਨਾਲ ਆ ਜੀ। ਇਹ ਮੂਸਾ ਪਿੰਡ ਦੇ ਨਾਲ ਆ ਜੀ, ਮੂਸਾ ਪਿੰਡ ਦੇ ਨਾਲ ਦੁੱਲੋਵਾਲ ਪਿੰਡ, ਪੰਜਾਬ ਨੰਬਰ ਦੀਆਂ ਮਸ਼ੀਨਾਂ, ਦੁੱਲੋਵਾਲ ਪਿੰਡ, ਮੂਸਾ ਪਿੰਡ ਦੇ ਨਾਲ, ਮਾਨਸਾ ਸ਼ਹਿਰ ਸਰਸਾ ਰੋਡ ਦੇ ਉੱਤੇ ਇਹ ਪਿੰਡ ਆ ਜੀ, ਦੁੱਲੋਵਾਲ, ਮੂਸਾ ਪਿੰਡ ਦੇ ਜਮਾਂ ਨਾਲ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇੱਕੀ, ਬਾਈ, ਤੇਈ ਮਾਡਲ ਵਿਸ਼ਾਲ ਚਾਹੀਦੀ ਹੈ ਜੀ। ਜਿਹੜਾ ਪ੍ਰਾਈਸ ਆ, ਉਹ ਮੌਕੇ ਦੇ ਉੱਤੇ ਮਾਣ ਤਾਣ ਪ੍ਰਾਈਸ ਦੇ ਵਿੱਚੋਂ ਹੋ ਜਾਊਗਾ ਜੀ। ਕਰੋ ਕੰਟੈਕਟ ਵਿਸ਼ਾਲ ਮਸ਼ੀਨਾਂ ਖਰੀਦਣ ਲਈ।
ਸੋਹਣੀ ਮਸ਼ੀਨ ਆ ਬਾਈ ਮਾਡਲ, ਓਰੀਜਨਲ ਸਾਰੀ ਲੋਕਲ।
ਤੀਹ ਅਠੱਤੀ ਕੁ ਕਿੱਲਿਆਂ ਦੀ ਸਿਰਫ ਇਹਨਾਂ ਮੱਕੀ ਦੀ ਕਟਾਈ ਕੀਤੀ ਹੈ ਜੀ, ਸਿਰਫ ਮੱਕੀ ਦੀ ਕਟਾਈ ਸੈਂਤੀ ਅਠੱਤੀ ਕਿੱਲਿਆਂ ਦੀ। ਇਹ ਕਟਰ ਵਿਕਾਊ ਆ ਜੀ, ਮੱਕੀ ਦੀ ਕਟਾਈ ਕਰਨ ਵਾਲਾ, ਦੋ ਹਜ਼ਾਰ ਪੱਚੀ ਮਾਡਲ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਮਾਣ ਤਾਣ ਵੀਰ ਕਹਿੰਦਾ ਪੂਰਾ ਖੁੱਲ੍ਹਾ ਡੁੱਲਾ ਕਰ ਦਾਂਗੇ। ਬਿਲਕੁਲ ਬ੍ਰੈਂਡ ਨਿਊ ਵਰਗਾ ਪਿਆ ਜੀ, ਗੁਰਦੀਪ ਕੰਪਨੀ ਦਾ, ਬਠਿੰਡੇ ਦੇ ਵਿੱਚ ਇਹ ਕਟਰ ਵਿਕਾਊ ਆ ਜੀ। ਸੱਤ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜੂ, ਗੁਰਦੀਪ ਕੰਪਨੀ ਦਾ। ਸਿਰਫ ਪੈ ਸੈਂਤੀ ਅਠੱਤੀ ਕਿੱਲਿਆਂ ਦੀ ਹੀ ਮੱਕੀ ਦੀ ਕਟਾਈ ਕੀਤੀ ਹੈ ਜੀ। ਬਠਿੰਡੇ ਦੇ ਵਿੱਚ ਇਹ ਕਟਰ ਵਿਕਾਊ ਆ ਜੀ, ਕਰੋ ਕੰਟੈਕਟ। ਗੁਰਬਾਜ ਦਾ ਅੱਠ ਫੁੱਟਾ ਸੁਪਰ ਸੀਡਰ ਕਿੱਲੀਆਂ ਵਾਲਾ, ਕਿੱਲੀਆਂ ਖੋਲ੍ਹ ਦੋ, ਰੋਟਾਵੇਟਰ ਦੇ ਵਿੱਚ ਵੀ ਇਹ ਚੇਂਜ ਹੋ ਜਾਂਦਾ, ਸੌਖਾ ਹੀ ਹੋ ਜਾਂਦਾ ਕਿੱਲੀਆਂ ਲਾਹੇ ਤੋਂ। ਅੱਠ ਫੁੱਟਾ ਵਾ, ਸਟੀਲੀ ਤਵੀਆਂ ਇਹਦੀਆਂ ਮਗਰਲੀਆਂ ਜਿਹੜੀਆਂ, ਤੇ ਅੱਠ ਫੁੱਟਾ ਵਾ। ਇੱਕ ਲੱਖ ਬਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਇੱਕ ਲੱਖ ਬਵੰਜਾ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜੂ। ਪੂਰਾ ਵਧੀਆ ਦੋ ਹਜ਼ਾਰ ਤੇਈ ਮਾਡਲ, ਸਾਫ ਸੁਥਰਾ। ਮਾਣੂਕੇ ਪਿੰਡ ਦੇ ਵਿੱਚ ਇਹ ਸੁਪਰ ਸੀਡਰ ਅੱਠ ਫੁੱਟਾ ਵਿਕਾਊ ਆ ਜੀ, ਗੁਰਬਾਜ ਦਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਕੰਪਨੀ ਦਾ ਦੋ ਹਜ਼ਾਰ ਤੇਈ ਮਾਡਲ ਅੱਠ ਫੁੱਟਾ ਸੁਪਰ ਸੀਡਰ ਕਿੱਲੀਆਂ ਵਾਲਾ, ਕਿੱਲੀਆਂ ਖੋਲ੍ਹ ਦੋਗੇ, ਯਾਨੀ ਕਿ ਪਿੰਨਾਂ ਜਿਹੀਆਂ ਕੱਢ ਦਾਂਗੇ ਉੱਪਰਲੀਆਂ, ਮਸ਼ੀਨ ਅਲੱਗ ਹੋ ਜੂ, ਸੌਖੀ ਯਾਨੀ ਕਿ ਸੌਖੀ ਹੋ ਜਾਂਦੀ ਆ। ਠੀਕ ਹੈ ਜੀ, ਫਿਰ ਰੋਟਾਵੇਟਰ ਦੇ ਵਿੱਚ ਚੇਂਜ ਹੋ ਜਾਂਦਾ। ਇੱਕ ਲੱਖ ਬਵੰਜਾ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋ ਜੂ। ਮਾਣੂਕੇ ਪਿੰਡ, ਕੌਂਕੇ ਕਲਾਂ ਦੇ ਨਾਲ, ਜਗਰਾਉਂ ਤਹਿਸੀਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਜੀ ਪਿੰਡ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ, ਕਰੋ ਕੰਟੈਕਟ ਜੀ। ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ ਵਿਦ ਐਸਐਮਐਸ ਡਿਮਾਂਡ ਆ ਜੀ ਇਹਦੀ। ਐਸਐਮਐਸ ਦੇ ਨਾਲ ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ। ਗੁਰੂ ਨਾਨਕ ਮਸ਼ੀਨ ਦੋ ਹਜ਼ਾਰ ਬਾਰਾਂ ਮਾਡਲ, ਜ਼ੀਰੋ ਟੂ ਇੰਜਣ ਦੇ ਨਾਲ, ਮਗਰਲੇ ਟਾਇਰ ਆ ਜੀ ਘੱਟੋ ਘੱਟ ਪਚਵੰਜਾ ਤੋਂ ਸੱਠ ਪੈਸੇ, ਜਿਹੜੇ ਮੂਹਰਲੇ ਆ ਜੀ ਉਹ ਨਵੇਂ। ਇਹ ਜਗਰਾਉਂ ਹਲਕੇ ਦੇ ਵਿੱਚ ਮਸ਼ੀਨ ਵਿਕਾਊ ਆ। ਡੱਲਾ ਪਿੰਡ ਆ ਜੀ, ਡੱਲਾ ਜਗਰਾਉਂ ਦੇ ਵਿੱਚ, ਕੌਂਕੇ ਕਲਾਂ ਦੇ ਜਮਾਂ ਨਾਲ ਆ ਜਾਂਦਾ ਇਹ। ਉੱਥੇ ਮਸ਼ੀਨ ਗੁਰੂ ਨਾਨਕ ਦੋ ਹਜ਼ਾਰ ਬਾਰਾਂ ਮਾਡਲ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਰੰਗ ਰੂਪ ਪੂਰਾ ਸੋਹਣਾ, ਪੂਰੀ ਵਧੀਆ ਸੋਹਣੀ ਸੁਨੱਖੀ ਮਸ਼ੀਨ, ਕਿਸੇ ਪਾਸੇ ਵਾਧੂ ਕੋਈ ਟੱਚ ਨਹੀਂ, ਕੋਈ ਵਾਧੂ ਕੋਈ ਵੈਲਡਿੰਗ ਸ਼ੈਲਡਿੰਗ ਨਹੀਂ ਲੱਗੀ। ਐਸ ਐਮ ਐਸ ਦੇ ਨਾਲ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਮਾਣ ਤਾਣ ਵੀਰ ਕਹਿੰਦਾ ਆਪਾਂ ਪੂਰਾ ਵਧੀਆ ਕਰ ਦਾਂਗੇ। ਜਗਰਾਵਾਂ ਦੇ ਵਿੱਚ ਇਹ ਮਸ਼ੀਨ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਸੰਪਰਕ। ਇਹ ਗੁਰੂ ਨਾਨਕ ਮਸ਼ੀਨ ਦੋ ਹਜ਼ਾਰ ਬਾਰਾਂ ਮਾਡਲ ਵਿਦ ਐਸ ਐਮ ਐਸ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਤੇ ਸੇਲ ਹੋ ਰਹੀ ਹੈ ਜੀ। ਜਗਰਾਉਂ ਸ਼ਹਿਰ ਦੇ ਵਿੱਚ ਪਿੰਡ ਪੈਂਦਾ ਜੀ ਡੱਲਾ, ਲੁਧਿਆਣਾ ਜ਼ਿਲ੍ਹਾ। ਐਸ ਐਮ ਐਸ ਦੇ ਨਾਲ ਪੱਲਿਆਂ ਸਮੇਤ, ਸੱਠ ਪੈਂਹਠ ਪੈਸੇ ਟਾਇਰ ਮੂਹਰਲੇ, ਮਗਰਲੇ ਟਾਇਰ ਨਵਿਆਂ ਵਰਗੇ। ਇਹ ਪੰਦਰਾਂ ਮਾਡਲ, ਸਾਢੇ ਗਿਆਰਾਂ ਲੱਖ ਰੁਪਈਆ ਦੀ ਡਿਮਾਂਡ ਐਸ ਐਮ ਐਸ ਤੇ ਪੱਲਿਆਂ ਸਮੇਤ। ਠੀਕ ਹੈ ਜੀ। ਇਹ ਬਾਘੇ ਪੁਰਾਣੇ ਦੇ ਵਿੱਚ ਮਸ਼ੀਨ ਹਰਮੀਤ ਵਿਕਾਊ ਆ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਐਸ ਐਮ ਐਸ ਪੱਲੇ ਸਮੇਤ ਸਾਢੇ ਗਿਆਰਾਂ ਲੱਖ ਰੁਪਈਆ ਡਿਮਾਂਡ ਆ ਜੀ। ਐਸ ਐਮ ਐਸ ਪੱਲਿਆਂ ਸਮੇਤ, ਸ਼ਾਫਟਾਂ ਨਾਲ, ਟੂਲ ਕੈਪ ਜੈਕ ਵੀਰ ਨਾਲ ਮਿਲੂਗਾ ਜੀ। ਬਾਘੇ ਪੁਰਾਣੇ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇਹ ਹਰਮੀਤ ਦੋ ਹਜ਼ਾਰ ਪੰਦਰਾਂ ਮਾਡਲ ਚਾਹੀਦੀ ਹੈ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈ ਜੀ, ਕਰੋ ਕੰਟੈਕਟ। ਇਹ ਸਾਰਾ ਸੈੱਟ ਵਿਕਾਊ ਆ ਜੀ। ਹਰੀਕੇ ਕਲਾਂ ਪਿੰਡ ਆ ਜੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਜੇ ਇਕੱਲੀ ਮਸ਼ੀਨ ਲੈਣੀ ਹੈ ਤਾਂ ਇਕੱਲੀ ਮਸ਼ੀਨ ਵੀ ਮਿਲ ਜੂ ਜੀ। ਵੈਸੇ ਸਾਰੇ ਸੈੱਟ ਦੀ ਜਿਹੜੀ ਡਿਮਾਂਡ ਆ ਜੀ ਸਾਢੇ ਨੌ ਲੱਖ ਰੁਪਈਆ ਜੀ। ਜੌਂਡੀਅਰ ਟਰੈਕਟਰ ਹੈ ਦੋ ਹਜ਼ਾਰ ਦੋ ਮਾਡਲ ਤੇ ਬਲਕਾਰ ਮਸ਼ੀਨ ਹੈਗੀ ਹੈ ਜੀ ਦੋ ਹਜ਼ਾਰ ਪੰਦਰਾਂ ਮਾਡਲ, ਕੱਲੀ ਮਸ਼ੀਨ ਵੀ ਮਿਲ ਜੂ ਜੀ ਸਾਢੇ ਨੌ ਲੱਖ ਰੁਪਈਆ। ਜਿਹੜੀ ਕੱਲੀ ਜੇ ਮਸ਼ੀਨ ਲੈਣੀ ਤਾਂ ਤੁਸੀਂ ਉਹਦਾ ਰੇਟ ਤੁਸੀਂ ਫੋਨ ਦੇ ਉੱਤੇ ਤੁਸੀਂ ਪਤਾ ਕਰ ਸਕਦੇ ਹੋ ਵੀਰ ਤੋਂ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਹਰੀਕੇ ਪਿੰਡ, ਹਰੀਕੇ ਕਲਾਂ ਪਿੰਡ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਜੇ ਟਾਇਰ ਆ ਜੀ ਮੂਹਰਲੇ, ਉਹ ਘੱਟੋ ਘੱਟ ਪਝੱਤਰ ਪੈਸੇ, ਸੱਤਰ ਤੋਂ ਪਝੱਤਰ ਪੈਸੇ ਪਏ ਆ। ਜਿਹੜੇ ਮਗਰਲੇ ਆ ਜੀ, ਉਹ ਘੱਟੋ ਘੱਟ ਚਾਲੀ ਤੋਂ ਪੰਤਾਲੀ ਪੈਸੇ ਪਏ ਆ ਜੀ ਮਸ਼ੀਨ ਦੇ। ਜੇ ਸੈੱਟ ਨਾਲ ਲੈਣਾ ਤਾਂ ਸਾਢੇ ਨੌ ਲੱਖ ਰੁਪਏ ਡਿਮਾਂਡ ਹੈ। ਜੇ ਕੱਲੀ ਮਸ਼ੀਨ ਲੈਣੀ ਆ ਤਾਂ ਫਿਰ ਉਹਦਾ ਰੇਟ ਵੀਰੇ ਹੋਰ ਜਿਹਾ ਹੋ ਜਾਊਗਾ, ਤੁਸੀਂ ਫੋਨ ਦੇ ਉੱਤੇ ਪੁੱਛ ਲਿਓ ਜੀ। ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ ਜੀ, ਸਰਵ ਬਲਕਿ ਰਿਪੇਅਰ ਵਗੈਰਾ ਸਾਰੀ ਮਸ਼ੀਨ ਦੀ ਹੋਈ ਹੋਈ ਆ, ਠੀਕ ਹੈ ਜੀ। ਕੱਲਾ ਗਲੀਸ ਕਰਕੇ ਹੀ ਤੁਸੀਂ ਵੀਰੇ ਸੀਜ਼ਨ ਲਾ ਸਕਦੇ ਆ ਜੀ, ਠੀਕ ਹੈ ਜੀ। ਕੱਲੀ ਜਿਹੜੀ ਮਸ਼ੀਨ ਦਾ ਰੇਟ ਆ, ਉਹ ਤੁਸੀਂ ਫੋਨ ਦੇ ਉੱਤੇ ਪੁੱਛ ਸਕਦੇ ਆ। ਵੈਸੇ ਸਾਰੇ ਸੈੱਟ ਦੀ ਜਿਹੜੀ ਡਿਮਾਂਡ ਆ ਜੀ, ਉਹ ਸਾਢੇ ਨੌ ਲੱਖ ਆ ਜੀ। ਨੌ ਸਾਢੇ ਨੌ ਲੱਖ ਦੇ ਵਿੱਚੋਂ ਮਾਣ ਤਾਣ ਹੋ ਜੂ ਜੀ। ਇਹ ਵੀਹ ਤੇ ਬਾਈ ਮਾਡਲ ਮੌਨਕ ਸ਼ਹਿਰ ਦੇ ਵਿੱਚ ਵਿਸ਼ਾਲਾਂ ਇਕੱਠੀਆਂ ਵਿਕਾਊ ਆ, ਦੋ ਇੱਕੋ ਘਰੇ। ਬਾਈ ਮਾਡਲ ਇੱਕੀ ਪੰਜਾਹ, ਜਿਹੜੀ ਵੀਹ ਮਾਡਲ ਆ ਜੀ, ਉਹਦੀ ਡਿਮਾਂਡ ਹੈਗੀ ਹੈ ਜੀ ਅਠਾਰਾਂ ਪੰਜਾਹ। ਮਾਣ ਤਾਣ ਹੋ ਜਾਊਗਾ ਜੀ ਇੱਕੀ ਲੱਖ ਪੰਜਾਹ ਹਜ਼ਾਰ ਦੇ ਵਿੱਚੋਂ ਵੀ ਤੇ ਅਠਾਰਾਂ ਲੱਖ ਪੰਜਾਹ ਹਜ਼ਾਰ ਦੇ ਵਿੱਚੋਂ ਵੀ। ਪੂਰੀਆਂ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨਾਂ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਪੇਟੀ ਬੰਦ ਇੰਜਣ ਦੇ ਨਾਲ ਨੇ ਇਹ ਮਸ਼ੀਨਾਂ। ਮੌਨਕ ਸ਼ਹਿਰ ਦੇ ਵਿੱਚ ਇਹ ਮਸ਼ੀਨਾਂ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਬਾਈ ਮਾਡਲ ਤੇ ਵੀਹ ਮਾਡਲ ਵਿਸ਼ਾਲ ਦੀ ਜ਼ਰੂਰਤ ਆ ਜੀ। ਮੌਨਕ ਸ਼ਹਿਰ ਦੇ ਵਿੱਚ ਇਹ ਮਸ਼ੀਨਾਂ ਵਿਕਾਊ ਆ, ਪੂਰੀਆਂ ਗੁੱਡ ਕੰਡੀਸ਼ਨ ਦੇ ਵਿੱਚ, ਪਚਾਸੀ ਨੱਬੇ ਪੈਸੇ ਟਾਇਰਾਂ ਦੇ ਨਾਲ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਵੀਹ ਤੇ ਬਾਈ ਮਾਡਲ ਮਸ਼ੀਨਾਂ ਵਿਕਾਊ, ਪੈਸੇ ਟਾਇਰਾਂ ਦੇ ਨਾਲ। ਇਹ ਜੀਰੇ ਦੇ ਵਿੱਚ ਮਸ਼ੀਨ ਵਿਕਾਊ ਆ, ਪੇਟੀ ਬੰਦ ਇੰਜਣ ਦੇ ਨਾਲ, ਦਸ਼ਮੇਸ਼ ਦੋ ਹਜ਼ਾਰ ਤੇਰਾਂ ਮਾਡਲ ਔਰ ਸਾਢੇ ਅੱਠ ਲੱਖ ਰੁਪਏ ਦੀ ਡਿਮਾਂਡ ਆ ਜੀ। ਦੋ ਹਜ਼ਾਰ ਤੇਰਾਂ ਮਾਡਲ, ਅੱਸੀ ਪੈਸੇ ਟਾਇਰਾਂ ਦੇ ਵਿੱਚ, ਪੇਟੀ ਬੰਦ ਇੰਜਣ ਦੇ ਨਾਲ ਦਸ਼ਮੇਸ਼ ਮਸ਼ੀਨ ਹੈ, ਜੀਰੇ ਦੇ ਵਿੱਚ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਵਧੇਰੇ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਕਰੋ ਜੀ ਕੰਟੈਕਟ। ਸਾਢੇ ਅੱਠ ਲੱਖ ਰੁਪਏ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ ਸਾਢੇ ਅੱਠ ਲੱਖ ਦੇ ਵਿੱਚ। ਕਰੋ ਕੰਟੈਕਟ ਦਸ਼ਮੇਸ਼ ਮਸ਼ੀਨ ਖਰੀਦਣ ਲਈ, ਦੋ ਹਜ਼ਾਰ ਤੇਰਾਂ ਮਾਡਲ।